ਇਥੇ ਸਹਿਬਜ਼ਾਦੇ ਸ਼ਹੀਦ ਹੋ ਗਏ ਫਿਰ ਕੀ ਵਾਪਰਿਆ ਕਿਉਂਕਿ ਇਸ ਇਸ ਬੈਰਾਗ ਤੋਂ ਬਾਅਦ ਕੀ ਨਿਕਲਿਆ ਐਵੇਂ ਥੋੜਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਚਿਖਾ ਦੀ ਲਾਟ ਖਾਲੀ ਜਾਊਗੀ ਮੈਂ ਇੱਕ ਦਿਨ ਕਹਾ ਸੀ ਸੰਤ ਸਿਪਾਈ ਨੂੰ ਕਦੀ ਕੋਈ ਵੀਰ ਰਸ ਚ ਨਾ ਲਿਆਵੇ ਜਿਸ ਦਿਨ ਵੀਰ ਰਸ ਆ ਗਿਆ ਸਦੀ ਲੱਗ ਜਾਂਦੀ ਉਹਨੂੰ ਠੰਡਿਆ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਰਾਏ ਕੱਲੇ ਕੋਲ ਪਹੁੰਚ ਗਏ ਚਲੋ ਉਧਰ ਬੇਨਤੀ ਕਰਾਂ ਇਧਰੋਂ ਸਨੇਹਾ ਪਹੁੰਚ ਗਿਆ ਮੈਂ ਇੱਕ ਹੋਰ ਪੜੀ ਗੱਲ ਵੀ ਆਲਮ ਖਾਨ ਨਿਆੰਗ ਖਾਨ ਦਾ ਪੁੱਤਰ ਗਿਆ ਰਾਏ ਕੱਲੇ ਕੋਲ ਉਦੋਂ ਮੈਂ ਕਿਹਾ ਸੀ ਰਾਏ ਕੱਲੇ ਦੀ ਬੇਟੀ ਵੀ ਆਈ ਸੀ ਨਿਆੰਖਾਂ ਦੇ بیٹے ਵੱਲ ਉਹ ਫਿਰ ਗੁਰੂ ਗੋਬਿੰਦ ਸਿੰਘ ਉੱਥੇ ਜਾ ਕੇ ਮਿਲਿਆ ਜਦੋਂ ਮਹਾਰਾਜ ਨੂੰ ਦੇਖਿਆ ਤੇ ਕਹਿੰਦਾ ਮਹਾਰਾਜ ਮੈਂ ਆਨੰਦਪੁਰ ਵੀ ਦੇਖਿਆ ਆਪਣੇ ਘਰ ਵੀ ਦੇਖਿਆ ਅੱਜ ਵੀ ਦੇਖ ਰਿਹਾ ਮੈਂ ਬਹੁਤ ਕੁਝ ਸੁਣ ਕੇ ਆਇਆ ਸਤਗੁਰਾਂ ਨੇ ਮੁਸਕਰਾ ਕੇ ਕਿਹਾ ਆਲਮ ਖਾਨ ਰੱਬ ਦੀ ਰਜ਼ਾਗੀ ਸੀਸ ਚੁਕਾਉਣਾ ਚਾਹੀਦਾ ਉਹ ਆਲਮ ਖਾਨ ਕਹਿੰਦਾ ਜੀ ਮੈਨੂੰ ਪਤਾ ਲੱਗਾ ਹੈ ਕਿ ਮਾਤਾ ਜੀ ਤੇ ਸਹਿਬਜ਼ਾਦੇਆਂ ਨਾਲ ਕੁਝ ਵਾਪਰ ਗਿਆ ਹੈ ਉੱਥੇ ਫਿਰ ਰਾਏ ਕੱਲੇ ਨੇ ਨੂਰੇ ਮਾਹੀ ਨੂੰ ਭੇਜਿਆ ਪਹਿਲਾ ਸੁਨੇਹਾ ਆਲਮ ਖਾਨ ਦਿੰਦਾ ਵੀ ਇਹ ਮੈਂ ਸੁਣਿਆ ਜੀ ਵਾਪਰ ਗਿਆ ਇਸ ਮੈਂ ਗ੍ਰੰਥਾਂ ਦਾ ਕੋਈ ਹਵਾਲਾ ਨਹੀਂ ਦੇ ਦਿਆ ਪਰ ਆਪਣੇ ਕੋਲ ਹਰ ਇੱਕ ਸਰੋਤ ਹੈ ਫਿਰ ਨੂਰਾ ਮਾਹੀ ਹੁੰਦਾ ਇਹ ਤੋਂ ਸਾਰੀ ਖਬਰ ਜਾ ਕੇ ਜੋ ਕੋਈ ਸੁਣਦਾ ਹੈ ਠੰਡਾ ਬੁਰਜ ਤਸੀਹੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ ਮਹਾਰਾਜ ਸੁਣੀ ਜਾਂਦੇ ਆ ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਹੈ ਕਿ ਮਹਾਰਾਜ ਨੇ ਜਦੋਂ ਕੱਲਿਆ ਆਖਰ ਇੱਕ ਬਾਪ ਹੈ ਨਾ ਮੇਰੀ ਫਿਰ ਬੇਨਤੀ ਹੈ ਬਾਣੇ ਚ ਨੇ ਸਿੱਖ ਨੂੰ ਕਹਿੰਦੇ ਨੇ ਰੁੱਖ ਤੇ ਚੜ ਕੇ ਦੇਖ ਨੂਰਾ ਆਇਆ ਹੈ ਕਿ ਨਹੀਂ ਨੂਰਾ ਆਇਆ ਹੈ ਕਿ ਨਹੀਂ ਨੂਰਾ ਹੁੰਦਾ ਹੈ ਗੁਰੂ ਗੋਬਿੰਦ ਸਿੰਘ ਉਹ ਵੇਖ ਕੇ ਆਪਣੇ ਖੱਥਾਂ ਨਾਲ ਆਪਣਾ ਚਿਹਰਾ ਲੁਕਾ ਲਿੰਦਾ। ਉਹ ਫੇਸ ਨਹੀਂ ਕਰ ਸਕਦਾ। ਇਤਿਹਾਸ ਕਹਿੰਦਾ ਉਹ ਕਹਿੰਦਾ ਮਹਾਰਾਜ 21 ਕੋ ਜਾਂ ਦਿਨ ਛਿਪਦਾ ਪਿਆ ਜਿ ਸੂਰਜ। ਹਜ਼ੂਰ ਕਹਿਣ ਲੱਗੇ ਮੈਂ ਸ਼ਾਮਾਂ ਦੇ ਸੁਨੇਹੇ ਸੁਣਦਾ ਆਦੀ ਹਾਂ। ਪਿਤਾ ਦਾ ਸੀਸ ਆਇਆ ਉਹ ਦਿਨ ਵੀ ਸ਼ਾਮ ਸੀ ਕੀਰਤਪੁਰ ਸਵੇਰੇ ਉੱਥੇ ਆਇਆ। ਆ 8 ਪੋ ਨੂੰ ਸ਼ਾਮ ਸੀ ਜਦੋਂ ਜੁਝਾਰ ਸ਼ਹੀਦ ਹੋਏ। ਬੇਟੇ ਮੇਰੇ ਬਾਬਾ ਜੁਝਾਰ ਸਿੰਘ ਜੀ ਸਾਡੇ। ਤੋਂ 10 ਉਹਨੇ ਦੱਸਿਆ ਤੁਹਾਡੇ ਲਾਲਾ ਨੂੰ ਕੋਹ ਕੇ ਸ਼ਹੀਦ ਕਰ ਦਿੱਤਾ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਸਤਿਗੁਰਾਂ ਨੇ ਇਤਿਹਾਸ ਕਹਿੰਦਾ ਕਾਈ ਦਾ ਬੂਟਾ ਨਾਲ ਖੁਰਚੀ ਜਾ ਰਿਆ ਐਵੇਂ ਨਹੀਂ ਸਭ ਕੁਝ ਗਿਆ ਇੱਥੋਂ ਉਹਨਾਂ ਨੇ ਬੂਟਾ ਪਟ ਦਿੱਤਾ ਸਿੱਖ ਬੈਰਾਗ ਵਿੱਚ ਸੱਚੀ ਮੁੱਚੀ ਰੋ ਰਹੇ ਸਨ ਬੈਰਾਗ ਚ ਨਾਲ ਵੀਰਾਸੀ ਬੂਟਾ ਪਟਿਆ ਨੂਰੇ ਮਾਈ ਨੇ ਗਲਮ ਕਹੀ ਹਜ਼ੂਰ ਨੇ ਕਿਹਾ ਲੈ ਅੱਜ ਜ਼ਾਲਮ ਰਾਜ ਦੀਆਂ ਜੜਾਂ ਪਟ ਦਿੱਤੀਆਂ ਮੇਰੇ ਪੁੱਤਰਾਣੇ ਇਹ ਨਿਆ ਰਾਏ ਕੱਲੇ ਨੇ ਕਿਹਾ ਮੇਰਾ ਕੀ ਬਣੇਗਾ ਕਹਿੰਦਾ ਗੇ ਤੂੰ ਗੁਰੂ ਦਾ ਸਿੱਖ ਉਹਨਾਂ ਦੱਸਿਆ ਜੀ ਹਾ ਦਾ ਨਾਰਾ ਮਾਰਿਆ ਹਜ਼ੂਰ ਨੇ ਕਿਹਾ ਉਹਦੀ ਜੜ ਖਰੀ ਰਹੇਗੀ ਉਹਨਾਂ ਦੱਸਿਆ ਜੀ ਮੋਤੀ RAM ਮਹਿਰਾ ਯਾਦ ਰੱਖਿਓ ਮੈਂ ਅੱਗੇ ਬੇਨਤੀ ਕਰ ਲਗਾ ਮੋਤੀ RAM ਜੀ ਦਾ ਪਤਾ ਨਹੀਂ ਉਹਨੇ ਤੇ ਦਿੱਤੀਆਂ ਮੋਹਰਾ ਮੋਤੀ RAM ਜੀ ਦਾ ਪਤਾ ਲੱਗਾ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਚ ਭੀੜ ਦਿੱਤਾ ਗਿਆ ਇਹ ਇਤਿਹਾਸ ਚ ਬੜਾ ਮੋਤੀ ਰਾਮ ਬਾਰੇ ਜੋ ਗੁਰੂ ਗੋਬਿੰਦ ਸਿੰਘ ਪਤਾ ਲੱਗਦਾ ਕਹਿੰਦੇ ਨੇ ਮੋਤੀ ਰਾਮ ਨੇ ਬੜਾ ਪੁੰਨ ਕਮਾਇਆ ਹੈ ਉੰਜ ਪੜਨੀ ਆ ਕਿ ਮੋਤੀ ਰਾਮ ਨੇ ਦੁੱਧ ਪਿਆਇਆ ਹੈ ਲਾਲਾ ਨੂੰ ਤੇ ਪੁੰਨ ਕਮਾਇਆ ਹੈ ਅਗਲੇ ਕਹਿੰਦੇ ਨੇ ਸੱਚਖੰਡ ਚ ਮੈਂ ਮੋਤੀ ਰਾਮ ਦੇ ਕੋਲ ਹੋਵਾਂਗਾ ਉਹਨੇ ਮੇਰੇ ਪੁੱਤਰਾਂ ਦੀ ਸੇਵਾ ਕੀਤੀ ਹੈ ਉਹ ਸਾਡਾ ਸਿੱਖ ਹੈ ਗੁਰਮਖੋਏ ਤੋਂ ਹਜ਼ੂਰ ਜਾਂਦੇ ਆ ਥੋੜੀ ਜਿਹੀ ਬੇਨਤੀ ਸੁਣਿਓ ਟੋਡਰਮਲ ਵੀ ਚਲਾ ਜਾਂਦਾ ਜੀ ਇਥੋਂ ਇਦਾ ਮਤਲਬ 1710-12 ਜਦੋਂ ਬਾਬਾ ਜੀ ਅਰੰਝੀ ਟੋਡਰਮਲ ਜਿਉਂਦਾ ਹੁੰਦਾ ਹੁੰਦਾ ਜ਼ਰੂਰ ਮਿਲਦਾ। ਬਾਬਾ ਬੰਦਾ ਸਿੰਘ ਬਹਾਦਰ ਉੱਥੋਂ ਚੱਲਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨ ਲੱਗਾ ਜਿਹੜੇ ਕਹਿੰਦੇ ਆ ਕੱਲੇ ਰੋਂਦੇ ਆ। ਨਹੀਂ ਪਿਆਰਿਓ ਇਸ ਦੁੱਲੇ ਕੋਈ ਖੂਨ ਨੇ ਤਵਾਰੀਖ ਬਦਲ ਦਿੱਤੀ ਸੀ। ਬਾਬਾ ਬੰਦਾ ਸਿੰਘ ਬਹਾਦਰ ਚੱਲਦੇ ਆ। ਪੰਜ ਤੀਰ ਮਿਲਦੇ ਆ। ਸਿੰਘ ਮਿਲਦੇ ਆ ਨਿਸ਼ਾਨ ਮਿਲਦੇ ਆ ਪਰ ਵੱਧ ਕਿਸਮਤੀ ਸਾਡੀ ਕੌਮ ਦੀ ਸਾਡੀ ਨਿੱਜੀ ਸਵਾਰਥਾਂ ਨੇ ਉਹਨੂੰ ਵੀ ਦਾਗੀ ਕਰ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਹੁੰਦੇ ਨੇ ਸੰਤ ਰਾਮ ਉਦਾਸੀ ਦੀ ਉਹ ਗੱਲ ਭਾਵੇਂ ਉਹਨੇ ਚਮਕੌਰ ਦੇ ਸਿੰਘਾਂ ਦਾ ਜੇਰਾ ਲਿਖਿਆ ਬਾਪੂ ਵੇਖਦਾਰੀ ਤੂੰ ਬੈਠ ਕੰਡੇ ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ ਟੁੱਬੀ ਮਾਰ ਕੇ ਸਰਸਾ ਦੇ ਰੋਡ ਵਿੱਚੋਂ ਸਾਰੇ ਕੱਢ ਲਵਾਂਗੇ ਗੀਤ ਤੇਰੇ ਅਸੀਂ ਕੱਚੀ ਇਸ ਕੱਚੀ ਚਮਕੌਰ ਦੀ ਗੜੀ ਅੱਗੇ ਮੂਰੇ ਇਸ ਕੱਚੀ ਚਮਕੌਰ ਦੀ ਗੜੀ ਮੂਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦੇਾਂਗੇ ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ ਕੁੱਲੀ-ਕੁੱਲੀ ਨੂੰ ਕਿਲਾ ਬਣਾ ਦੇਾਂਗੇ ਮਾਚੀਵਾੜੇ ਦੇ 70 ਵਿੱਚੋਂ ਗੁਰਮੁਖੋ ਸੁਣਿਓ ਮਾਚੀਵਾੜੇ ਦੇ 70 ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ ਜਿਨ੍ਹਾਂ ਸੂਲਾ ਨਾ ਦਿੱਤਾ ਸੌਣ ਤੇ ਨੂੰ ਛਾਂਗ ਦੇਾਂਗੇ ਖੰਡੇ ਦੀ ਤਾਰ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਰਾਜ ਕਰੇਗਾ ਉਥੋਂ ਚੱਲਦੇ ਨੇ ਸੁਣੋ ਬਾਬਾ ਬਾਬਾ ਬੰਦਾ ਸਿੰਘ ਬਹਾਦਰ ਚੱਲਦੇ ਨੇ ਸੋਨੀਪੱਤ ਆਉਂਦੇ ਆ ਦਿੱਲੀ ਲਬਾਣੇ ਸਿੱਖ ਟਾਂਡਿਆਂ ਵਾਲੇ ਪੈਸੇ ਦਿੰਦੇ ਆ ਜਦੋਂ ਪਤਾ ਲੱਗਦਾ ਸਰਹੰਦ ਜਾ ਰਿਹਾ ਉਹ ਪੈਸੇ ਦਿੰਦੇ ਆ ਜੀ ਦਿੱਲੀ ਆ ਸੋਨੀਪੱਤ ਦੇ ਨੇੜੇ ਖੰਡਾ ਤੇ 시ਹਾਰੀ ਇਸ ਪਿੰਡ ਕੋ ਖਲੋ ਕੇ ਵਾਜ ਦਿੰਦੇ ਨੇ ਤੁਸੀਂ ਮੇਰਾ ਸਾਥ ਦਿਓ ਮੈਂ ਸਰਹੰਦ ਦੀ ਈਟ ਮੇਟ ਖੜਕਾ ਦਿਆਂਗਾ ਆਹ ਹੈ ਸਿੱਖੀ ਦੀ ਬਖਸ਼ਿਸ਼ ਮੈਂ ਆਪ ਨੂੰ ਬੇਨਤੀ ਕਰਾਂ ਬਾਬਾ ਬੰਦਾ ਸਿੰਘ ਬਹਾਦਰ ਹੁੰਦੇ ਨੇ ਕੁੰਜਪੁਰਾ ਚਲੋ ਸਮਾਣਾ ਸੰਡੋਰਾ ਚੱਪੜਚਿੜੀ ਦੇ ਮੈਦਾਨ ਚ ਗੁਰਮਖੋ ਸਰਹੰਦ ਦੇ ਸੁਣ ਕੇ ਤੇ ਸਿੱਖਾਂ ਦੇ ਅੰਦਰ ਜਿਵੇਂ ਭਾਂਬੜ ਮੱਜ ਜਾਂਦਾ ਸੀ ਜੀ ਸਰਹੰਦ ਗੁਰੂ ਮਹਾਰੀ ਸਰਹੰਦ ਤੇ ਸਾਡੇ ਇਤਿਹਾਸ ਨੇ ਕਿਹਾ ਮੇਰੇ ਸਿੱਖ ਹੋਣਗੇ ਇਹਦੀਆਂ ਇੱਟਾਂ ਪੱਟ ਕੇ ਪੰਜ-ਪੰਜ ਦਰਿਆ ਵੀ ਛਟਿਆ ਕਰਗੇ। ਬਾ ਬਾ ਬੰਦਾ ਸਿੰਘ ਬਹਾਦਰ ਆਇਆ ਇਧਰ ਚੱਪੜਚੀੜੀ ਦੇ ਮੈਦਾਨ 'ਚ। ਆਮਣਾ-ਸਾਮਣਾ ਹੋਇਆ। ਮੈਂ ਆਪ ਨੂੰ ਬੇਨਤੀ ਕਰਾਂ ਮੱਝਾ, ਦੁਆਬਾ, ਮਾਹਲਵਾ ਇਹ ਹੈ ਸਿੱਖੀ ਦੀ ਚਿੰਗ ਮੈਂ ਤਾਂ ਹੀ ਕਹਿਣਾ ਵੀ ਐਵੇਂ ਕਲਪੋਨਾ ਵੀ ਕੁਝ ਨਹੀਂ ਰਹਿ ਗਿਆ ਸਭ ਕੁਝ ਖਤਮ ਹੋ ਗਿਆ ਇੱਥੇ ਗੁਰੂ ਕੀ ਕਲਾ ਹੀ ਵਰਤਣੀ ਹੈ। ਇੱਥੇ ਆਮਣਾ-ਸਾਮਣਾ ਹੋਇਆ। ਸਰਦਾਰ ਫਤਿਹ ਸਿੰਘ ਨੇ ਸਜੋ ਸਾਹਮਣਾ ਹੁੰਦਾ ਆ ਸੱਜੇ ਪਾਸਿਓਂ ਵਜ਼ੀਰ ਖਾਂ ਚੜ੍ਹ ਕੇ ਆਇਆ 80 ਸਾਲ ਦੀ ਉਮਰ ਸੀ ਉਹਦੀ ਇਤਿਹਾਸ ਨੂੰ ਜੇ ਪੜੋ ਤੇ ਉਹਨੇ ਪੂਰੇ ਜ਼ੋਰ ਨਾਲ ਮਾਰੀ ਤਲਵਾਰ ਆ ਸੱਜਾ ਪਾਸਾ ਮੋਢਾ ਲੱਗ ਤੱਕ ਲੱਕ ਤੱਕ ਇੱਥੋਂ ਤੱਕ ਵੱਢ ਕੇ ਪਰਾ ਛੱਡ ਦਿੱਤਾ ਉਹਦਾ ਇੱਕ ਹਿੱਸਾ ਲਮਗ ਗਿਆ ਸੀ ਜੀ ਵਜ਼ੀਰ ਖਾਂ ਦਾ ਸਿੱਖਾਂ ਜਿਕਾਰੇ ਛੱਡੇ ਉਹਨਾਂ ਬਲਦਾਂ ਪਿੱਛੇ ਪਾ ਕੇ 45 ਪਾਈ ਬਲਦਾਂ ਪਿੱਛੇ ਪਾ ਕੇ ਇੱਥੇ ਆਇਆ ਜੀ ਇੱਥੇ ਫਿਰ ਸੁੱਚਾ ਆਨੰਦ ਇਹ ਤਿਆਰੀ ਕਰ ਰਿਆ ਸੀ ਭੱਜਣ ਦੀ ਇਹਨੂੰ ਫਿਰ ਪਕੜਿਆ ਗਿਆ ਮੈਂ ਤਾਂ ਬੇਨਤੀ ਕਰਨ ਲਗਾ ਇਹ ਜਿੱਥੇ ਅਸੀਂ ਬੈਠਿਆ ਇੱਥੇ ਬੜੀ ਬਖਸ਼ਿਸ਼ ਗਏ ਉਹਨਾਂ ਪਕ ਜੋ ਜਨਨ ਦਿੱਤਾ ਇਹਦੇ ਨੱਕ 'ਚ ਨਕੇਲ ਪਾਈ ਗਈ ਸੁੱਚਾ ਆਨੰਦ ਦਾ ਨੱਕ 'ਚ ਪਾ ਕੇ ਰਸਾ ਇਹਦੇ ਗਲ ਦੇ ਵਿੱਚ ਝੋਲੀ ਪਵਾਈ ਬਾਬਾ ਬੰਦਾ ਸਿੰਘ ਬਹਾਦਰ ਨੇ ਤੂੰ ਘਰ ਘਰ ਵਿੱਚ ਮੰਗ ਇਹ ਝੋਲੀ ਪਾ ਕੇ ਮੰਗਣ ਤੁਰਿਆ ਲੋਕਾਂ ਦੇ ਸਿਰ 'ਚ ਗੰਧ ਸੁਟਿਆ ਯਾਦਕ ਸੁਚਾਨੰਦ ਦਾ ਪਰਿਵਾਰ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੇਤੂ ਜਰਨੈਲ ਬਣ ਕੇ ਆਏ ਆਲੀ ਸਿੰਘ ਮਾਲੀ ਸਿੰਘ ਹਾਂਜੀ ਉਹਨਾਂ ਨੂੰ ਪੁੱਛਦੇ ਨੇ ਕਿਹੜੀ ਥਾਂ ਹੈ ਉੰਜ ਵੈਸੇ ਰਤਨ ਸਿੰਘ ਪੰਗੂ ਕਹਿੰਦਾ ਹੈ ਕਿ ਸਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵਜ਼ੀਰ ਖਾਂ ਡਰਦਾ ਸੀ ਉਹ ਕਹਿੰਦਾ ਸੀ ਮੈਨੂੰ ਨੀਲੇ ਝੱਗਿਆਂ ਵਾਲੇ ਦਿਸਦੇ ਆ ਮੈਨੂੰ ਸੌਣ ਨਹੀਂ ਦਿੰਦੇ ਮੈਨੂੰ ਕਟਾਰਾਂ ਮਾਰਦੇ ਆ ਤੇ ਕਪੂਰੇ ਨੇ ਜਿਹੜਾ ਕਪੂਰਾ ਬਰਾੜਸੀ ਕੋਟਕੂਰੇ ਵਾਲਾ ਉਹਨੇ ਫਿਰ ਕਿਹਾ ਤੂੰ ਜ਼ੁਲਮ ਕੀਤਾ ਉਹਨਾਂ ਦੀ ਥਾਂ ਬਣਾ ਤੈਨੂੰ ਚੈਨ ਨਾਲ ਨੀਂਦ ਪੈ ਸਕਦੀ ਹੈ ਪਹਿਲੀ ਥਾਂ ਪਾ ਸਲੀਹ ਤੇਜੇ ਵਜ਼ੀਰ ਖਾਨ ਬਾਬਾ ਬੰਦਾ ਸਿੰਘ ਬਹਾਦਰ ਹੁੰਦੇ ਆ ਮੈਂ ਕੱਲ ਵੀ ਕਿਹਾ ਜੀ ਉਹਨਾਂ ਉਹ ਥਾਂ ਦੇਖੀ ਐਡਾ ਵੱਡਾ ਰਾਠ ਬੰਦਾ ਜੀ ਜੇਤੂ ਜਰਨੈਲ ਜਦੋਂ ਨੀਆਂ ਦੇ ਕੋਲ ਆਇਆ ਨਾ ਸੱਚੀ ਮੁੱਚੀ ਦੀਆਂ ਅੱਖਾਂ ਪਾਰ ਆਈਆਂ ਸਦਾ ਇਤਿਹਾਸ ਕਹਿੰਦਾ ਚਲੋ ਲਿਖਿਆ ਜੋਗੀ ਜੀ ਨੇ ਕਿ ਸਹਿਬ ਜਾਦੇ ਨੇ ਕਿਹਾ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ ਸਿੱਖੀ ਕੀ ਨੀਵ ਖਮ ਹੈ ਸਰੋਂ ਪੇ ਉਠਾ ਚਲੇ ਗੁਰਿਆਈ ਕਾ ਕਿੱਸਾ ਜਹਾਂ ਮੇ ਬਣਾ ਚਲੇ ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਜੱਕੀ ਚੁੱਕ ਚਲੇ ਗੱਦੀ ਤੋਂ ਤਖਤ ਬਸ ਅਬ ਕੌਮ ਪਾਏਗੀ ਕਿੱਡੀ ਵੱਡੀ ਰਾਜਸੀ ਸੋਚ ਸੀ ਗੱਦੀ ਤੋਂ ਤਖਤ ਬਸ ਅਬ ਕੌਮ ਪਾਏਗੀ ਦੁਨੀਆ ਮੇ ਜ਼ਾਲਮੋ ਕਾ ਨਿਸ਼ਾਨ ਤੱਕ ਮਿਟਾਏਗੀ ਜੋਗੀ ਜੀ ਇਸ ਕੇ ਬਾਦ ਕੋਈ ਥੋੜੀ ਦੇਰ ਥੀ ਬਸ ਤੀ ਸਰਹੰਦ ਦੇ ਸ਼ਹਿਰ ਕੀ ਇंटों का ढेर ਥੀ baba banda singh bahadur hunde aa oh thaan jida jithe aap mattha tekne ji eh sab to pehla baba banda singh bahadur unhane uch puchha gaya eh thaan banaya unj vese andaroh gurudware di shakal hai ji meri fir binti suno mere man se kal vi andaroh golai ch hai na ji yaad rakho prani ਜਿਹੜੀ ਭਵਨ ਕਲਾ ਸੀ ਨਾ ਤੁਸੀਂ ਨਨਕਾਣਾ ਸਾਹਿਬ ਜਾਓ ਛੋਟਾ ਹੈ ਨਾ ਮਹਾਰੇ ਦਾ 25 ਏਕੜਾਂ ਚ ਤਰਨਤਾਰਨ ਤੇ ਬਿਲਡਿੰਗ ਦੀ ਬੰਤਰ ਦੇਖੀ ਕਿਉਂਕਿ ਰੋਖਾਨੀਆਂ ਥਾਵਾਂ ਤੇ ਜਿੰਨੀ ਥੋੜੀ ਥਾਂ ਤੇ ਇਬਾਦਤ ਹੋਵੇ ਉਹਨਾਂ ਯਾਦਾ ਅਸਰ ਹੁੰਦਾ ਹੈ ਉਸ ਤੋਂ ਬਾਅਦ ਜਿਹੜੀ ਆ ਥਾਂ ਹੈ ਅਸੀਂ ਆਉਨੇ ਆ ਇਹ ਸਥਾਨ ਸੀ ਥੜਾ ਬਣ ਗਿਆ ਸੀ ਸਮਾ ਆਇਆ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਿਆ ਪਹਿਲੀ ਗੱਲ ਤੇ ਸਰਹੰਦ ਲੈਣ ਨੂੰ ਤਿਆਰ ਹੀ ਕੋਈ ਨਹੀਂ ਸੀ ਜੀ ਭਾਈ ਬਾਜ ਸਿੰਘ ਨੂੰ ਦਿੱਤਾ ਚਲੋ ਸਮਾ ਆਇਆ ਬਾਬਾ ਜੀ ਸ਼ਹੀਦ ਹੁੰਦੇ ਆ ਉਸ ਤੋਂ ਬਾਅਦ ਇਹਦਾ ਹਾਕਮ ਜਿਹੜਾ ਭਾਈ ਬੁੱਢਾ ਸਿੰਘ ਬੰਦਾ ਹੈ ਏ ਸੀ ਉਹਨਾਂ ਵਿੱਚੋਂ ਫਤਿਹ ਸਿੰਘਾਂ ਚ ਉਸ ਤੋਂ ਬਾਅਦ ਆਲਾ ਸਿੰਘ ਜੀ ਇਹਨੂੰ ਖਰੀਦਦੇ ਆ ਰਾਣੀ ਫਤੋ ਫਤਿਹ ਕੌਰ ਬੀਬੀ ਤੇ ਆਲਾ ਸਿੰਘ ਦਾ ਜਿਹੜਾ ਆਲਾਦ ਹੈ ਬਾਬਾ ਭਾਈ ਬੁੱਢਾ ਜੀ ਮੈਂ ਕਹਿ ਰਿਹਾ ਉਹਨਾਂ ਤੋਂ ਬਾਅਦ ਫਿਰ ਜਦੋਂ ਉਸਾਰੀ ਹੁੰਦੀ ਹੈ ਇਹਦੀ ਇਥੋਂ ਦੇ ਇਲਾਕੇ ਦੇ ਬਜ਼ੁਰਗਾਂ ਨੂੰ ਇਕੱਠਿਆਂ ਕੀਤਾ ਜਾਂਦਾ ਹੈ ਯਾਦ ਰੱਖਿਓ ਪਰ ਉਸ ਸਮੇਂ ਜੱਸਾ ਸਿੰਘਾਲੋ ਵਾਲੀਆ ਵੀ ਹੁੰਦਾ ਜੀ ਇੱਥੇ ਕੁਝ ਕਿਲੇ ਬਚ ਗਏ ਸਨ ਸਿੱਖਾਂ ਨੇ ਕਿਹਾ ਸੀ ਜਿੰਨੀ ਦੇਰ ਤੱਕ ਸਰਹੰਦਾ ਹਲ ਨਾ ਵਾਇਆ ਸਾਨੂੰ ਚੈਨ ਨਹੀਂ ਆਉਣਾ ਆਲੂ ਵਾਲੀਆ ਸਰਦਾਰ ਇੱਥੇ ਹਲ ਵਾ ਕੇ ਜਾਂਦਾ ਜੀ ਖੋਤਿਆਂ ਨਾਲ ਕਿਲੇ ਖੰਡਰਾਤ ਕਰ ਦਿੰਦਾ ਸਿੱਖ ਇਸ ਥਾਂ ਦੇ ਉੱਤੇ ਫਿਰ ਮੈਂ ਇੱਕ ਹੋਰ ਬੇਨਤੀ ਕਰਾਂ ਬਾਕੀ ਦਾ ਕੀ ਬਣਿਆ तकरीबन 57 ਸਾਲ ਬਾਅਦ ਸਹਿਬਜ਼ਾਦਿਆਂ ਦੀ ਸ਼ਹਾਦਤ ਤੋਂ 57 ਸਾਲ ਬਾਅਦ ਸਿੱਖਾਂ ਨੇ ਜਾਨੀ ਖਾਨ ਤੇ ਮਾਨੀ ਖਾਨ ਨੂੰ ਸੱਚੀ ਮੁੱਚੀ ਥਾੜੇ ਮਾਰ-ਮਾਰ ਕੇ ਚਰਬੀ ਬਾਹਰ ਕੱਢ ਦਿੱਤੀ ਸੀ ਇਸ ਕਰਕੇ ਸਿੱਖਾਂ ਨੂੰ ਸਰਾਂਦ ਥੋੜਾ ਭੁੱਲਦੀ ਮੈਂ ਤਾਂ ਜੇ ਇੱਕ ਪੱਖ ਇਹ ਰੱਖਣ ਲੱਗਾ ਆਂ ਵੀ ਕੱਲਾ ਬੈਰਾਗ ਨਹੀਂ ਇਸ ਦੁੱਲੇ ਹੋਏ ਅਥਰੂ ਨੂੰ ਕਮਜ਼ੋਰੀ ਨਾ ਸਮਝੋ ਇਡ ਦੁੱਲੇ ਹੋਏ ਅਥਰੂ ਸੱਚੀ ਮੁੱਚੀ ਅੱਗ ਦੇ ਛੋਲੇ ਬਣ ਗਏ ਸਨ ਇਸ ਕਰਕੇ ਸਾਡੇ ਰੋਣੇ ਨੂੰ ਤੁਸੀਂ ਕਮਜ਼ੋਰੀ ਨਾ ਜਾਣੋ ਉਸ ਵਕਤ ਇਸ ਆਪਣੇ ਜਿਹੜੇ ਜਾਨੀ ਖਾਂ ਮਾਨੀ ਖਾਂ ਕਿਲੇ ਚ ਰਹਿੰਦੇ ਸਨ ਮੁਰਿੰਡੇ ਹਾਂਜੀ ਤੇ ਕੜੂਵੇਂ ਦੇ ਦੋ ਸਰਦਾਰ ਸਨ ਰਣ ਸਿੰਘ ਤੇ ਦਇਆ ਸਿੰਘ ਉਹਨਾਂ ਨੂੰ ਪਤਾ ਸੀ ਇਹਦਾ ਪਹਿਲਾਂ ਉਹਨਾਂ ਕਹਿਆ ਵੀ ਆਪ ਪਹਿਨੋ ਸੋਦੀਏ ਸਰਦਾਰ ਜੱਸਾ ਸਿੰਘ ਆਲੋਵਾਲੀਆ ਕਹਿੰਦੇ ਚ ਰਹਿੰਦੇ ਹੋ ਸਰਦਾਰ ਚੜ੍ਹਤ ਸਿੰਘ ਹਣ ਸਾਰੀ ਬਹੀਰ ਸੀ ਨਾ ਜੀ ਉਹਨਾਂ ਕਹਿਆ ਰਹਿੰਦੇ ਹੋ ਇਹਨਾਂ ਨੇ ਕਿਤੇ ਜਲ ਪੀਣ ਗਿਆ ਸਿੰਘ ਉੱਥੋਂ ਤੇ ਆਪਸ ਵਿੱਚ ਟਕਰਾਅ ਹੋਇਆ ਉੱਥੇ ਫਿਰ ਮੈਂ ਸੰਖੇਪ ਕਹਿ ਰਿਹਾ ਉੱਥੇ ਫਿਰ ਇਹ ਆਏ ਇਹਨਾਂ ਨੇ ਦੋਨਾਂ ਨੂੰ ਪਕੜ ਕੇ ਘਾਣ ਮੰਗਾ ਕੇ ਨਾ ਜੀ ਵਿਦਾਨ ਇਹਨਾਂ ਦੋਨਾਂ ਦੇ ਸਿਰ ਰੱਖ ਕੇ ਉੱਤੇ ਤੇ ਮਿਜ ਕਰ ਦਿੱਤੀ ਸੀ ਬੱਚਿਆਂ ਸਮੇਤ ਇਹਨਾਂ ਨੂੰ ਖਾਇਆ ਜੀ ਉਹਨਾਂ ਉਹ ਕਹਿੰਦੇ ਸਾਨੂੰ ਭੁੱਲ ਨਹੀਂ ਸਕਦਾ ਭਾਵੇਂ 5 ਦਹਾਕੇ ਹੋ ਗਏ ਉਸ ਤੋਂ ਬਾਅਦ ਮੈਂ ਫਿਰ ਬੇਨਤੀ ਕਰਾਂ ਇਹ ਸਥਾਨ ਬਣਿਆ ਫਤੇਗੜ ਨਾਮ ਰੱਖਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤੇ ਜੋਤੀ ਸਰੂਪ ਵੀ ਨਾਂ ਉਹਨੇ ਹੀ ਰੱਖਿਆ ਜਿਹੜਾ ਜੋਤੀ ਸਰੂਪ ਨਾਂ ਸੀ ਕਿਹਾ ਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਾਨ ਲਾਇਆ ਉਸ ਤੋਂ ਬਾਅਦ ਮਹਾਰਾਜਾ ਨਰਿੰਦਰ ਸਿੰਘ ਆਏ ਇਹ ਪਟਿਆਲਾ ਦੇ ਵਿੱਚ ਉਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਆਪਣਾ ਠੰਡਾ ਬੁਰਜ ਬਾਬਾਨਗੜ ਇਹ ਸਾਰੇ ਬਣਾ ਕੇ ਜੋ ਸਾਰੇ ਬਣਾ ਰਹੇ ਸਨ ਇੱਥੇ ਲਿਖਿਆ ਹੁੰਦਾ ਸੀ ਪਹਿਲਾਂ ਪਤਾ ਹੁੰਤੇ ਨਹੀਂ ਮਹਾਰਾਜਾ ਨਰਿੰਦਰ ਸਿੰਘ ਨੂੰ ਫਿਰ ਮਾਤਾ ਜੀ ਸੁਪਨੇ ਚ ਮਿਲੇ ਸ਼ਾਇਦ ਇਥੋਂ ਦੇ ਸੱਜਣਾਂ ਨੂੰ ਪਤਾ ਹੋਣਾ ਸੁਪਨੇ ਚ ਮਿਲੇ ਉਹਨਾਂ ਨੇ ਕਿਹਾ ਤੁਸੀਂ ਨੀਹਾਂ ਵੀ ਬਣਾ ਦਿੱਤੀਆਂ ਬੁਰਜ ਵੀ ਬਣਾ ਦਿੱਤਾ ਸਾਡਾ ਬਾਹਰ ਵਾਲਾ ਥਾਂ ਜਰੂਰ ਬਣਾਓ ਜਿੱਥੇ ਸਸਕਾਰ ਕੀਤਾ ਗਿਆ ਸੀ ਇਹ ਥਾਂ ਫਿਰ ਉਹਨਾਂ ਨੇ ਕਾਇਮ ਕੀਤੀ ਮੈਂ ਤਾਂ ਬੇਨਤੀ ਕੀਤੀ ਇਹ ਜੋਤੀ ਸਰੂਪ ਹੈ ਫਿਰ ਹੈ ਇਸ ਜ਼ੁਮਲਾ ਫੈਜ਼ੇ ਨੂਰ ਹੈ ਇਕੱਠਾ ਜੋ ਸਰੂਪ ਹੈ ਉਹਨਾਂ ਨੇ ਫਿਰ ਇਹ ਜਗ੍ਹਾ ਬਣਾਈ ਹੈ ਜਿਸ ਜਗ੍ਹਾ ਤੇ ਆਪਾਂ ਬੈਟੇ ਹੁਣ ਅਗਲੀ ਗੱਲ ਉਦੋਂ ਇਹ ਸਭਾ ਨਹੀਂ ਲੱਗਦੀਆਂ ਜੀ ਇਹ ਸਭਾ ਕਦੋਂ ਸ਼ੁਰੂ ਹੋਈ ਜਿਹੜੀ ਆਪਾਂ ਤਿੰਨ ਦਿਨ ਮੇਲਾ ਪਹਿਲਾਂ ਨਹੀਂ ਸੀ ਸੰਗਤ ਆਉਣਾ ਸਿੰਘ ਕੱਲ੍ਹ ਦਿੱਸ ਵੀ ਰਿਹਾ ਸੀ ਇੱਥੇ ਵੀ ਸਾਡੇ ਬਜ਼ੁਰਗ ਮਾਈਆਂ ਹੁੰਦੀਆਂ ਹੁੰਦੀਆਂ ਸਨ ਚਿੱਟੇ ਕੱਪੜੇ ਦੁਪੱਟੇ ਲੈਣੇ ਸਤਨਾਮ ਵਾਹਿਗੁਰੂ ਕਹਿ ਕੇ ਚਲੀਆਂ ਜਾਣਾ ਇੱਕ ਫਿਰ ਸਾਡੇ ਗਿਆਨੀ ਠਾਕੁਰ ਸਿੰਘ ਜੀ ਹੋਏ ਇਹਨਾਂ ਦਾ ਜਨਮ ਹੋਇਆ ਸੀ ਜੀ ਗਿਆਨੀ ਠਾਕੁਰ ਸਿੰਘ ਜੀ ਉਹਨਾਂ ਦਾ 1838 ਨੂੰ ਤੇ ਇਹਨਾਂ ਦਾ ਚਲਾਣਾ ਹੋਇਆ ਸੀ 1943 ਨੂੰ ਮੈਂ ਤਾਂ ਵੀਰਵਾ ਦੇ ਰਿਆਂ ਵੀ ਇਹ ਪੁਰਾਣੇ ਨੇ ਗਿਆਨੀ ਜੀ ਇਹਨਾਂ ਦੀਆਂ ਕਿਤਾਬਾਂ ਬਹੁਤ ਕਮਾਲ ਦੀਆਂ ਪੜਨ ਵਾਲੀਆਂ ਨੇ ਗੁਰਦੁਆਰਾ ਦਰਸ਼ਨ ਕਿਤਾਬ ਬਹੁਤ ਸੋਹਣੀ ਪੜਨ ਵਾਲੀ ਜੀ ਇਹਨਾਂ ਦੀ ਗੁਰਧਾਮ ਦਰਸ਼ਨ ਉਹਦੇ ਵਿੱਚ ਗਿਆਨੀ ਠਾਕੁਰ ਸਿੰਘ ਜੁਣੀ ਇੱਥੇ ਆਏ 105 ਸਾਲ ਦੀ ਉਮਰ ਚੁ ਗਏ ਆ ਉਹਨਾਂ ਦੇ ਮਨ ਚ ਆਇਆ ਵੀ ਗੁਰੂ ਗੋਬਿੰਦ ਸਿੰਘ ਦਾ ਥਾਂ ਤੇ ਇਕੱਠ ਨਾ ਹੋਵੇ ਉਹਨਾਂ ਫਿਰ ਪਿੰਡ-ਪਿੰਡ ਜਾ ਕੇ ਪ੍ਰਚਾਰ ਕੀਤਾ ਵੀ ਸਿੱਖੋ ਆਓ 11 12 ਤੇ 13 ਪੂ ਨੂੰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਆਪਾਂ ਮੱਥਾ ਟੇਕਣਾ ਇਹ ਜਿਹੜੀ ਅੱਜ ਸਭਾ ਹੈ ਦੀ ਸ਼ੁਰੂਆਤ ਗਿਆਨੀ ਠਾਕੁਰ ਸਿੰਘ ਉਹਨਾ ਕੀਤੀ ਹੈ ਪਹਿਲੇ ਸਾਲ ਫਿਰ ਇਕੱਠ ਹੋਇਆ ਰਾਜੇ ਮਹਾਰਾਜੇ ਆਏ ਸੰਗਤਾਂ ਆਈਆਂ ਗੁਰਮਖੋ ਉੱਥੇ ਦੀਵਾਨ ਸਜਿਆ ਉਸ ਦੀਵਾਨ ਦੇ ਵਿੱਚ ਕੀਰਤਨ ਹੋਏ ਕਥਾ ਹੋਈਆਂ ਇਹ ਸਾਰੇ ਢਾਡੀ ਸਿੰਘ ਲੰਗੇ ਉਸ ਦਿਨ ਤੋਂ ਬਾਅਦ ਅੱਜ ਤੱਕ ਤੁਸੀਂ ਦੇਖੋ ਦਿਨ ਬਦ ਦਿਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਥਾਂ ਤੇ ਜਾਇਜਾਕਾਰ ਹੋ ਰਹੀ ਹੈ ਇਹ ਹੈ ਮੈਂ ਇਹਦੀ ਕਿ ਬੜਾ ਸੰਖੇਪ ਜਾਗਰੀ ਵਰੀ ਪੂਰੀ ਡਿਟੇਲ ਨਾਲ ਆਪਾਂ ਚੱਲਾਂਗੇ ਕਿਹੜੀ ਕਿਹੜੀ ਥਾਂ ਤੇ ਕੀ ਕੀ ਹੋਇਆ ਕਿਹੜੇ ਕਿਹੜੇ ਬੰਦੇ ਨੂੰ ਤੇ ਸਰਹੰਦ ਜਿਹੜੀ ਹੈ ਇਹ ਸਿੱਖ ਭੁੱਲਦੇ ਨਹੀਂ ਤੇ ਤੁਹਾਡੀ ਗੱਡੀ ਦੀ ਲਾਈਨ ਜਿਹੜੀ ਹੈ ਇਹਦੇ ਥੱਲੇ ਸਾਰਾ ਪੀ ਪੂ ਕੇ ਇੱਟਾਂ ਮਿਛਾਤੀਆਂ ਥੱਲੇ ਹਾਂਜੀ ਮਹਾਰਾਜਾ ਮਹਿੰਦਰ ਸਿੰਘ ਉਹਨਾਂ ਇਬੇ ਦਿੱਤੀ ਸਾਰੀ ਜੀ ਅਸੀਂ ਸਿਰਫ ਇਸ ਕਰਕੇ ਬੈਠੇ ਆ ਸਾਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਜਿਨ੍ਹਾਂ ਨੂੰ ਇੰਨੇ ਦਿਨ ਤੋਂ ਯਾਦ ਕੀਤਾ ਬਸ ਖੀਰ ਤੇ ਇੱਕੋ ਗੱਲ ਸਮਾਂ ਕਾਫੀ ਜ਼ਿਆਦਾ ਹੋ ਗਿਆ ਕਰਤਾਰ ਸਿੰਘ ਬੁਲੰਗਣ ਦੀ ਮੈਂ ਕਿਹਾ ਉਦੋਂ ਵੀ ਕਿਹਾ ਉਹਦਾ ਗੀਤ ਸਿੰਗਾ ਸਾਰਾ ਟੋਟਲੇ ਹੀ ਜੇ ਚੱਲਿਆ ਆ ਆਨੰਦਪੁਰ ਸ਼ਹਿਰ ਸਿੰਗਾ ਜੇ ਚੱਲਿਆ ਆ ਆਨੰਦਪੁਰ ਸ਼ਹਿਰ ਉਥੇ ਵਗਦੀ ਉਹ ਸਰਸਾ ਨਹਿਰ ਆਕੀ ਤੈਨੂੰ ਪੈ ਜਾ ਕਹਿਰ ਤੇਰੇ ਪਾਣੀ ਦੇ ਵਿੱਚ ਜ਼ਹਿਰ ਕੀਤਾ ਨਾਲ ਗੁਰਾਂ ਦੇ ਵੈਰ ਕਲਗੀ ਧਰਦੀਆਂ ਪਾਈਏ ਬਾਤਾਂ ਜਿਨ੍ਹਾਂ ਦੇ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ ਮਹਿੰਗੇ ਮੁੱਲ ਲਈਆਂ ਪਰ ਬਾਤਾਂ ਫਿਰ ਸਬਦੇ ਉਹ ਵਾਰ-ਵਾਰੇ ਕਹਿੰਦੇ ਸਿੰਘਾਂ ਜੇ ਚੱਲਿਆ ਆਨੰਦਪੁਰ ਸ਼ਹਿਰ ਉੱਥੇ ਵਗਦੀ ਉਹ ਸਰਸਾ ਨਹਿਰ ਆਕੀ ਤੈਨੂੰ ਪੈ ਜਾ ਕਹਿਰ ਗੁਰਾਂ ਨਾਲ ਤੂੰ ਕੀਤਾ ਵੈਰ ਤੇਰੇ ਪਾਣੀ ਦੇ ਵਿੱਚ ਜ਼ਹਿਰ ਕਲਗੀ ਧਰਦੀਆਂ ਪਾਈਏ ਬਾਤਾਂ ਜਿਨਨੇ ਦੇਹ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਡੀਆਂ ਨੇਰੀਆਂ ਰਾਤਾਂ ਮਹਲੇ ਮਹੰਗੇ ਮੁੱਲ ਲੀਆਂ ਪਰਬਾਤਾ ਸਿੰਘਾ ਜੇ ਚੱਲਿਆ ਚਮਕੌਰ ਉੱਥੇ ਸੁੱਤੇ ਨੇ ਦੋ ਭੌਰ ਧਰਤੀ ਚੁੰਮੀ ਕਰਕੇ ਗੌਰ ਤੇਰੀ ਜਿੰਦੜੀ ਜਾਊ ਸੌਰ ਕਲਗੀ ਧਰਦੀਆਂ ਪਾਈਏ ਬਾਤਾਂ ਜਿਨਨੇ ਦੇਹ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਡੀਆਂ ਨੇਰੀਆਂ ਰਾਤਾਂ ਮਹੰਗੇ ਮੁੱਲ ਲੀਆਂ ਪਰਬਾਤਾ ਸਿੰਘਾ ਚੱਲਿਆ ਮਾਛੀਵਾੜੇ ਉਥੇ ਆਖੀ ਕਰ ਕਰ ਹਾੜੇ ਤੇਰੀ ਫੁੱਟ ਨੇ ਬਾਗ ਉਜਾੜੇ ਸੁਣਿਓ ਇਸ ਗੱਲ ਨੂੰ ਏ ਗੁਰੂ ਗੋਬਿੰਦ ਸਿੰਘ ਜੀ ਤੇਰੇ ਬਾਗ ਨੂੰ ਸਾਡੀ ਫੁੱਟ ਮਾਰ ਗਈ ਅਜੇ ਇਹਦਾ ਮਤਲਬ ਉਹ ਕੌਮ ਦੀ ਤਰਾਸ ਦੀ ਕਹਿ ਰਿਹਾ ਸਿੰਘਾ ਚੱਲਿਆ ਮਾਛੀਵਾੜੇ ਉਥੇ ਆਖੀ ਕਰ ਕਰ ਹਾੜੇ ਤੇਰੇ ਫੁੱਟ ਨੇ ਬਾਗ ਉਜਾੜੇ ਤੇਰੇ ਬਾਜ ਨਾ ਮੁਕਨ ਪਵਾੜੇ ਤੇਰੇ ਬਾਜ ਨਾ ਮੁਕਨ ਪਵਾੜੇ ਕਲਗੀ ਧਰਦੀਆਂ ਪਾਈਏ ਬਾਤਾਂ ਜਿਨ੍ਹਾਂ ਦੇ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਡੀਆਂ ਨੇਰੀਆਂ ਰਾਤਾਂ ਮਹਿੰਗੇ ਮੁੱਲ ਲਈਆਂ ਪਰਬਾਤਾ ਸਿੰਘਾਂ ਜੇ ਚੱਲਿਆ ਸਰਹੰਦ ਆਪਾਂ ਇੱਥੇ ਆ ਗਏ ਆ ਸਿੰਘਾਂ ਜੇ ਚੱਲਿਆ ਸਰਹੰਦ ਉੱਥੇ ਸੁੱਤੇ ਨੇ ਦੋ ਚੰਦ ਆਨੇ ਕਲਗੀ ਵਾਲੇ ਦੇ ਫਰਜੰਦ ਮੈਂ ਫਿਰ ਬੇਨਤੀ ਆ ਸਿੰਘਾਂ ਜੇ ਚੱਲਿਆ ਸਰਹੰਦ ਉੱਥੇ ਸੁੱਤੇ ਨੇ ਦੋ ਚੰਦ ਕਲਗੀ ਵਾਲੇ ਦੇ ਨੇ ਫਰਜੰਦ ਦਰਸ਼ਨ ਪਾ ਕੇ ਹੋਈ ਆਨੰਦ ਕਲਗੀ ਧਰਦੀਆਂ ਪਾਈਏ ਬਾਤਾਂ ਜਿਨੇ ਦੇਵ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਡੀਆਂ ਨੇਰੀਆਂ ਰਾਤਾਂ ਮਹਿੰਗੇ ਮੁੱਲ ਲਈਆਂ ਪਰ ਬਾਤਾਂ ਬਸ ਅਸੀਂ ਉਹਦੀਆਂ ਬਾਤਾਂ ਪਾਣ ਆਏ ਸੀ ਜਿਨੇ ਇੰਨਾ ਕੁਝ ਸਾਨੂੰ ਦਿੱਤਾ ਆਪ ਸੰਗਤ ਦਾ ਬਹੁਤ ਧੰਨਵਾਦ